ਪਰਮ ਸਤਿਕਾਰਯੋਗ, ਬਹੁਤ ਹੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਸਰਦਾਰ ਹਰਪਾਲ ਸਿੰਘ ਚੀਮਾ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿਣਾ ਤੇ ਧੰਨਵਾਦ ਕਰਦਾ, ਜੋ ਪੰਜਾਬ ਦੇ ਕੈਬਨਿਟ ਮੰਤਰੀ ਨੇ, ਸਰ ਐਕਸਾਈਜ਼ ਤੇ ਵਿੱਤ ਦੇ ਵਿਭਾਗ ਦੇ ਤੇ ਪਲੈਨਿੰਗ ਦੇ ਮੰਤਰੀ ਨੇ। ਉਹ ਨਾਲ ਸ਼ੋਭਤ ਵਿਜੇ ਸਿੰਗਲਾ ਜੀ ਐਮਐਲਏ ਮਾਨਸਾ, ਗੁਰਪ੍ਰੀਤ ਸਿੰਘ ਜੀ ਬਣਾਵਾਲੀ ਐਮਐਲਏ ਸਰਦੂਲਗੜ੍ਹ, ਚਰਨਜੀਤ ਸਿੰਘ ਅੱਕਾਂਵਾਲੀ ਪਲੈਨਿੰਗ ਬੋਰਡ ਦੇ ਚੇਅਰਮੈਨ, ਸਾਡੇ ਜ਼ਿਲ੍ਹੇ ਦੇ ਆਲਾ ਅਫਸਰ ਡੀਸੀ ਸਾਹਿਬ ਕੁਲਵੰਤ ਸਿੰਘ ਜੀ ਆਈਏਐਸ, ਆਕਾਸ਼ ਬਾਂਸਲ ਜੀ ਆਈਏਐਸ ਤੇ ਹੋਰ ਸਾਰੇ ਪ੍ਰਸ਼ਾਸਨ ਤੇ ਪਿੱਛੇ ਇੱਧਰ ਦੇ ਬੈਠੇ ਹੋਏ ਸਾਰੇ ਸਾਰੇ ਵਰਕਰ, ਅਫਸਰ ਸਾਹਿਬਾਨ ਤੇ ਸਾਹਮਣੇ ਬੈਠੇ ਹੋਏ ਸਾਰੇ ਸਰਪੰਚ ਸਾਹਿਬ ਤੇ ਪੰਚ ਸਾਹਿਬ, ਕਿਉਂਕਿ ਕਾਫੀ ਗਿਣਤੀ ਮੈਂ ਦੇਖ ਰਿਹਾ ਸਰਪੰਚ ਵੀ ਆਏ ਨੇ। ਤੁਹਾਡਾ ਸਾਰਿਆਂ ਨੂੰ ਜੀ ਆਇਆਂ। ਅੱਜ ਸਹੁੰ ਚੁੱਕ ਸਮਾਗਮ ਹੈ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਚੁਣ ਕੇ ਆਉਂਦਾ ਹੈ, ਸਹੁੰ ਚੱਕ ਸਮਾਗਮ ਉਹਦੇ ਵਾਸਤੇ ਬੜਾ ਇਤਿਹਾਸਕ ਦਿਨ ਹੁੰਦਾ ਹੈ। ਅੱਜ ਤੋਂ ਬਾਅਦ ਤੁਸੀਂ ਅਧਿਕਾਰਤ ਤੌਰ ਤੇ, ਪਹਿਲਾਂ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਸੀਗੀ ਤੇ ਹੁਣ ਪੰਚ ਸਹੁੰ ਚੱਕਣਗੇ। ਅੱਜ ਤੁਸੀਂ ਅਧਿਕਾਰਤ ਤੌਰ ਤੇ, ਸਰਕਾਰੀ ਤੌਰ ਤੇ ਇੱਕ ਪੰਚ ਚੁਣੇ ਗਏ ਹੋ, ਤੁਹਾਡਾ ਕੰਮਕਾਜ ਸ਼ੁਰੂ ਹੋ ਗਿਆ। ਇਸ ਕਰਕੇ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਸਿਰਫ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਮਾਣ ਹੈ ਕਿ ਸਾਡੇ ਸਹੁੰ ਚੁੱਕ ਸਮਾਗਮ ਦੇ ਵਿੱਚ ਤੁਹਾਡੇ ਕੋਲੇ ਸਰਦਾਰ ਹਰਪਾਲ ਸਿੰਘ ਚੀਮਾ ਆਏ ਨੇ, ਜੋ ਖਜ਼ਾਨੇ ਦੇ ਮਾਲਕ ਨੇ। ਵੈਸੇ ਵੀ ਪੰਜਾਬ ਦੇ ਵਿੱਚ ਜਿੱਥੇ ਕਿਤੇ ਲੋੜ ਪੈਂਦੀ ਹੈ, ਚੀਮਾ ਸਾਹਿਬ ਨੇ ਕਿਤੇ ਹੱਥ ਨਹੀਂ ਘੁੱਟਿਆ ਕਿਤੇ ਵੀ, ਤੇ ਨਾ ਹੀ ਹੁਣ ਘੁੱਟੇ। ਸੋ ਮੈਂ ਦੂਜੀ ਗੱਲ ਕਰਨਾ ਚਾਹੁੰਦਾ ਕਿ ਮੈਂ ਬੁਢਲਾਡੇ ਹਲਕੇ ਦੇ ਬੰਦੇ ਸਾਹਮਣੇ ਬੈਠੇ ਨੇ, ਸਾਡੇ ਲੋਕਤੰਤਰ ਤਰੀਕੇ ਨਾਲ ਚੋਣਾਂ ਹੋਈਆਂ ਨੇ। ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਮੇਰੀ ਚੋਣ ਦੇ ਵਿੱਚ, ਮੇਰੇ ਕਾਗਜ਼ ਦਾਖਲ ਕਰਨ ਦੇ ਵਿੱਚ ਕੋਈ ਸਮੱਸਿਆ ਪੈਦਾ ਹੋਈ ਹੋਵੇ। ਆਪਣੇ ਲੈਵਲ ਤੇ ਹੋਈ ਹੋਵੇ, ਅਸੀਂ ਨਹੀਂ ਕੀਤੀ ਕਿਸੇ ਤੇ, ਨਾ ਕਿਸੇ ਬੀਡੀਓ ਨੂੰ ਕਿਹਾ, ਨਾ ਡੀਡੀਪੀ ਨੂੰ ਕਿਹਾ, ਬੈਠੇ ਤੋਂ ਮਰਜ਼ੀ ਪੁੱਛ ਲਿਓ। ਅਸੀਂ ਚਾਹੁੰਦੇ ਸੀ ਕਿ ਤੁਸੀਂ ਚੁਣੋ, ਲੋਕ ਤੁਹਾਨੂੰ ਵੋਟਾਂ ਪਾਉਣ ਜਾਂ ਸਰਬਸੰਮਤੀ ਹੋਵੇ, ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਹੈ।
ਘੱਟ ਵਾਰ ਕਰਿਆ ਜਿਹੜਾ ਕਦੇ ਉਹ।
ਤੁਸੀਂ ਚੁਣੇ ਗਏ ਹੋ, ਇਸ ਕਰਕੇ ਸਾਨੂੰ ਖੁਸ਼ੀ ਹੈ ਕਿ ਜਿਹੜਾ ਬੰਦਾ ਵੀ ਕਿਸੇ ਸਮਾਜ ਦੇ ਵਿੱਚ ਕਿਸੇ ਵਾਰਡ ਚੁਣਿਆ ਜਾਂਦਾ ਹੈ, ਉਸ ਵਾਰਡ ਦੀ ਨੁਮਾਇੰਦਗੀ ਕਰਦਾ ਹੈ। ਉਹ ਵਧੀਆ ਪਿਆਰ ਸਤਿਕਾਰ ਦੇ ਨਾਲ ਆਪਣੀ ਨੁਮਾਇੰਦਗੀ ਕਰੇ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਦੂਜੀ ਵੱਡੀ ਗੱਲ ਮੈਂ ਇਹ ਕਹਿਣਾ ਕਿ ਅੱਜ ਦੋ ਸੌ ਪੰਤਾਲੀ ਸਰਪੰਚ ਚੁਣੇ ਗਏ ਨੇ, ਜਿਹਦੇ ਵਿੱਚੋਂ ਅੱਧੇ ਬੰਦੇ, ਅੱਧੀਆਂ ਲੇਡੀਜ਼ ਨੇ, ਇਸਤਰੀਆਂ ਨੇ, ਇੱਕ ਸੌ ਬਾਈ ਤੇਈ ਇਸਤਰੀਆਂ ਹੋਣਗੀਆਂ, ਇਹ ਵੀ ਬਾਈ ਵੀ ਤੇਈ ਵੀ ਸਕਦੇ ਨੇ ਪੱਕਾ। ਇਸ ਤਰ੍ਹਾਂ ਅਠਾਰਾਂ ਸੌ ਤਰੇਹਠ ਪੰਚ ਜਿਹੜੇ ਮਾਨਸਾ ਚੁਣੇ ਗਏ ਨੇ, ਜਿਹਦੇ ਵਿੱਚੋਂ ਅੱਧ ਨੌ ਸੌ ਬੱਤੀ ਦੇ ਕਰੀਬ ਇਸਤਰੀਆਂ ਨੇ।
ਤੇਰਾਂ ਹਜ਼ਾਰ ਦੋ ਸੌ ਅਠੱਤੀ ਪੰਚ ਪੰਜਾਬ ਚੁਣੇ ਗਏ ਨੇ, ਜਿਹਦੇ 'ਚ ਅੱਧੀਆਂ ਇਸਤਰੀਆਂ ਨੇ। ਇਕਾਨਵੇਂ ਬਾਨਵੇਂ ਹਜ਼ਾਰ ਪੰਚ ਚੁਣੇ ਗਏ ਨੇ ਪੰਜਾਬ ਦੇ ਵਿੱਚੋਂ, ਜਿਹਦੇ ਪੰਤਾਲੀ ਛਿਆਲੀ ਹਜ਼ਾਰ ਇਸਤਰੀਆਂ ਨੇ। ਸਾਡੇ ਸੰਵਿਧਾਨ ਦੀ ਬੜੀ ਖੂਬਸੂਰਤ ਇਹ ਦ੍ਰਿਸ਼ ਹੈ ਕਿ ਉਹ ਇਸਤਰੀ ਜਿਹੜਾ ਘਰ-ਬਾਰ ਸੰਭਾਲਦੀ ਹੈ, ਜਿਨ੍ਹਾਂ ਦੇ ਵੋਟਾਂ ਪੰਜਾਹ ਪਰਸੈਂਟ ਵਾਂਗੂ ਨੇ, ਅੱਜ ਇਹ ਸਥਾਨਕ ਸਰਕਾਰ ਦੇ ਵਿੱਚ, ਪੰਚਾਇਤਾਂ ਦੇ ਵਿੱਚ ਤੇ ਲੋਕਲ ਗਵਰਨਮੈਂਟ ਦੇ ਵਿੱਚ ਪੰਜਾਹ ਪਰਸੈਂਟ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਕੇ ਉਹਨਾਂ ਨੂੰ ਆਪਣੇ ਕੰਮ, ਪਿੰਡ ਦੇ ਕੰਮ ਕਾਜ ਦੇ ਵਿੱਚ ਹਿੱਸੇਦਾਰੀ ਬਣਾਉਣਾ, ਇਹ ਸਾਡੇ ਸੰਵਿਧਾਨ ਦੀ ਬਹੁਤ ਖੂਬਸੂਰਤੀ ਹੈ। ਇਸ ਤੋਂ ਅਸੀਂ ਦੇਖ ਹੀ ਰਹੇ ਹਾਂ। ਸਾਰੇ ਬਾਬੇ ਨਾਨਕ ਨੇ ਕਿਹਾ ਸੀਗਾ ਆਸਾ ਦੀ ਵਾਰ ਦੇ ਵਿੱਚ ਕਿ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ, ਭੰਡੇ ਹੋਵੇ ਦੋਸਤੀ ਭੰਡੇ ਚੱਲੇ ਰਾਹ, ਭੰਡ ਮੂੰਹਾਂ ਭੰਡ ਭਾਲੀਏ ਭੰਡ ਹੋ ਵਿਧਾਨ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀ ਇਸਤਰੀ ਰਾਜ ਆਪਦੀ ਕੁੱਖ ਵਿੱਚੋਂ ਰਾਜੇ ਮਹਾਰਾਜੇ ਪੈਦਾ ਕਰਦੀ ਹੈ, ਉਸ ਨੂੰ ਅਸੀਂ ਮੰਦਾ ਕਿਵੇਂ ਆਖ ਸਕਦੀ ਆ? ਇਹਨਾਂ ਨੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਦਸੇ ਗੁਰੂ ਸਾਹਿਬਾਨ ਪੈਦਾ ਕੀਤੇ ਆਪਣੀ ਕੁੱਖ ਦੇ ਵਿੱਚੋਂ। ਅੱਜ ਉਸ ਇਸਤਰੀ ਨੂੰ ਜਿਨ੍ਹਾਂ ਨੇ ਬਾਬੇ ਨਾਨਕ ਨੇ ਐਡਾ ਵੱਡਾ ਮਾਣ ਦਿੱਤਾ, ਉਹ ਦਿੱਤਾ, ਅੱਜ ਉਸ ਇਸਤਰੀ ਨੂੰ ਸਾਡੇ ਸੰਵਿਧਾਨ ਨੇ ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਜ ਰਿਜ਼ਰਵੇਸ਼ਨ ਪੰਜਾਹ ਪਰਸੈਂਟ ਕਰਤੀ ਸਾਰੀਆਂ ਦੇ ਵਿੱਚ। ਬਹੁਤ ਖੂਬਸੂਰਤ ਗੱਲ ਹੈ, ਬਾਬੇ ਨਾਨਕ ਦੀ ਥਿਊਰੀ ਲਾਗੂ ਕੀਤੀ ਹੈ, ਇਸ ਕਰਕੇ ਵਧਾਈ ਦਿੰਦੇ ਹਾਂ। ਮੈਂ ਮੈਂ ਜ਼ਿਆਦਾ ਸਮਾਂ ਲੈਂਦਾ ਤਾਂ ਵਿੱਤ ਮੰਤਰੀ ਸਾਹਿਬ, ਤੁਸੀਂ ਬਹੁਤ ਚੰਗੇ ਇਨਸਾਨ ਹੋ, ਸਾਰਾ ਪੰਜਾਬ ਤੁਹਾਡੇ ਅੱਗੇ ਦੇਖਦਾ ਹੈ, ਤੁਸੀਂ ਹਰੇਕ ਦੀ ਗੱਲ ਸੁਣਦੇ ਹੋ। ਤੇ ਅੱਜ ਸਾਡੇ ਵਿੱਚ ਆਏ ਹੋ, ਸਾਡੇ ਜ਼ਿਲ੍ਹੇ 'ਚ ਆਏ ਹੋ, ਪੈਰ ਧਰਿਆ, ਤੁਹਾਡਾ ਇੱਕ ਕਦਮ ਸਾਡੇ ਸਿਰ ਮੱਥੇ। ਇੱਕ ਵਾਰੀ ਫੇਰ ਮੈਂ ਜਿੱਥੇ ਸਾਡੇ ਪੰਚ ਸਾਹਿਬ ਬੈਠੇ ਨੇ, ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ, ਸਾਡੇ ਵੱਡੇ ਵੀਰ ਛੋਟੇ ਵੀਰ ਬੈਠੇ ਨੇ, ਸਰਪੰਚ ਵੀ ਬੈਠੇ ਨੇ, ਉੱਥੇ ਮੈਂ ਸਾਰੇ ਸਮੁੱਚੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਕਰਕੇ ਸਾਡੇ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਹੁਣ ਬਿਨਾਂ ਕਿਸੇ ਦੇਰੀ ਤੋਂ ਬੇਨਤੀ ਕਰਦੇ ਹਾਂ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਜੀ ਚੀਮਾ, ਕੈਬਨਿਟ ਮੰਤਰੀ ਪੰਜਾਬ, ਕਿ ਉਹ ਮੰਚ ਤੇ ਆ ਕੇ ਸਾਡੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਨਗੇ ਜੀ। ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ।
ਬਹੁਤ ਹੀ ਸਤਿਕਾਰਯੋਗ ਹਲਕਾ ਸੰਗਰੂਰ ਦੇ ਵਿਧਾਇਕ ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ ਜੀ, ਹਲਕਾ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਜੀ ਔਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ, ਬੁਢਲਾਡਾ ਤੋਂ ਦੂਜੀ ਵਾਰ ਨੁਮਾਇੰਦਗੀ ਕਰ ਰਹੇ ਪ੍ਰਿੰਸੀਪਲ ਬੁੱਧਰਾਮ ਜੀ, ਪਲਾਨਿੰਗ ਬੋਰਡ ਦੇ ਚੇਅਰਮੈਨ ਚਰਨਜੀਤ ਸਿੰਘ ਅੱਕਾਂਵਾਲੀ ਜੀ, ਜ਼ਿਲ੍ਹਾ ਮਾਨਸਾ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ, ਐਸਐਸਪੀ ਮਾਨਸਾ ਭਗੀਰਥ ਮੀਨਾ ਜੀ ਅਤੇ ਹੋਰ ਸਾਰੇ ਅਧਿਕਾਰੀਗਣ, ਮੇਰੇ ਸਾਹਮਣੇ ਸੁਸ਼ੋਭਿਤ ਨਵੇਂ ਚੁਣੇ ਗਏ ਸਾਰੇ ਪੰਚ ਸਾਹਿਬਾਨ ਅਤੇ ਉਹਨਾਂ ਦੇ ਨਾਲ ਆਏ ਸਾਰੇ ਸਰਪੰਚ, ਰਿਸ਼ਤੇਦਾਰ, ਦੋਸਤ, ਮਿੱਤਰ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਬੋਲਦਿਆਂ ਮੇਰੇ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਬੁੱਧਰਾਮ ਜੀ ਨੇ, ਐਮਐਲਏ ਸਿੰਗਲਾ ਸਾਹਿਬ ਨੇ, ਗੁਰਪ੍ਰੀਤ ਸਿੰਘ ਬੜਾਵਾਲੀ ਜੀ ਨੇ, ਸਾਰੇ ਜਿੰਨੇ ਵੀ ਪ੍ਰਵਕਤਾ ਬੋਲੇ ਨੇ, ਤੁਹਾਨੂੰ ਇਮਾਨਦਾਰ ਰਹਿਣ ਦਾ ਉਹਨਾਂ ਨੇ ਆਗਾਹ ਕੀਤਾ ਕਿ ਤੁਸੀਂ ਜਿਹੜੀ ਤੁਹਾਨੂੰ ਟੈਨਿਓਰ ਮਿਲੀ ਆ ਪੰਜ ਸਾਲ, ਇਸ ਸਮੇਂ ਦੌਰਾਨ ਤੁਸੀਂ ਇਮਾਨਦਾਰੀ ਨਾਲ ਆਪਣੀਆਂ ਸੇਵਾਵਾਂ ਨਿਭਾਓਗੇ, ਕਿਉਂਕਿ ਲੋਕਤੰਤਰ ਦੀ ਸਭ ਤੋਂ ਮੁੱਢਲੀ ਇਕਾਈ ਪੰਚ ਆ, ਸਰਪੰਚ ਆ। ਪਿੰਡ ਦੀ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਪਿੰਡ ਆ, ਵਾਰਡ ਆ। ਤਾਂ ਤੁਸੀਂ ਲੋਕਤੰਤਰ ਦੀ ਇਸ ਮੁੱਢਲੀ ਇਕਾਈ ਦੇ ਮੈਂਬਰ ਬਣੇ ਹੋ, ਜੋ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਇਹ ਅਧਿਕਾਰ ਲੈ ਕੇ ਦਿੱਤਾ, ਸਭ ਨੂੰ ਬਰਾਬਰਤਾ ਦਾ ਅਧਿਕਾਰ ਲੈ ਕੇ ਦਿੱਤਾ ਕਿ ਸਾਰੇ ਬਰਾਬਰ ਨੇ, ਬਰਾਬਰ ਹੋ ਕੇ ਆਪਣਾ ਨੁਮਾਇੰਦਾ ਚੁਣ ਸਕਦੇ ਨੇਗੇ। ਸੋ ਤੁਸੀਂ ਉਸ ਕਾਨੂੰਨ ਦੇ ਤਹਿਤ ਆਪਣੇ ਆਪਣੇ ਵਾਰਡਾਂ ਦੇ ਨੁਮਾਇੰਦੇ ਚੁਣੇ ਗਏ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਬਾਦ। ਔਰ ਦੂਸਰਾ, ਮੇਰਾ ਤੁਹਾਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਤੇ, ਜਿਸ ਦਿਨ ਤੁਸੀਂ ਆਪਣੇ ਪੰਜ ਸਾਲ ਦੀ ਸ਼ੁਰੂਆਤ ਕਰਨ ਜਾ ਰਹੇ ਹੋ, ਇਹੀ ਤੁਹਾਨੂੰ ਨਸੀਹਤ ਹੈ, ਇਹੀ ਤੁਹਾਨੂੰ ਮੇਰੇ ਵੱਲੋਂ ਉਪਦੇਸ਼ ਆ ਕਿ ਤੁਸੀਂ ਆਉਣ ਵਾਲੇ ਪੰਜ ਸਾਲ ਆਪਣੀਆਂ ਸੇਵਾਵਾਂ ਨਿਰੰਤਰ ਇਮਾਨਦਾਰੀ ਨਾਲ, ਬਿਨਾਂ ਕਿਸੇ ਭੇਦਭਾਵ ਦੇ, ਕਿਉਂਕਿ ਤੁਸੀਂ ਹੁਣ ਪੰਚ ਚੁਣੇ ਗਏ, ਸਰਪੰਚ ਚੁਣੇ ਗਏ, ਬਗੈਰ ਕਿਸੇ ਜਾਤੀ ਭੇਦਭਾਵ ਦੇ, ਕਿਸੇ ਵੀ ਤਰੀਕੇ ਦੀਆਂ ਗੈਰ ਕਾਨੂੰਨੀ ਕਾਰਵਾਈਆਂ ਤੋਂ ਦੂਰ ਰਹਿ ਕੇ ਆਪਣੀਆਂ ਸੇਵਾਵਾਂ ਨਿਭਾਓਗੇ। ਅੱਜ ਤੋਂ ਤੁਸੀਂ ਜਿਹੜੇ ਛੋਟੇ-ਮੋਟੇ ਕੰਮ ਨੇ ਪਿੰਡ ਦੇ, ਚਾਹੇ ਉਹ ਵੱਡੇ ਕੰਮ ਨੇ, ਛੋਟੇ ਕੰਮ ਨੇ, ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਸਾਰੇ ਕੰਮਾਂ ਨੂੰ ਕਰੋਗੇ। ਦੂਸਰੀ ਗੱਲ, ਮੈਨੂੰ ਮੰਚ ਤੋਂ ਮੇਰੇ ਸਾਰੇ ਐਮਐਲਏ ਸਾਹਿਬਾਨ ਨੇ ਬੇਨਤੀ ਕੀਤੀ ਹੈ ਕਿ ਖਜ਼ਾਨੇ ਦਾ ਮੂੰਹ ਮਾਨਸਾ ਵੱਲੋਂ ਜਰਾ ਥੋੜਾ ਜਿਹਾ ਹੋਰ ਖੋਲ ਦਿਓ। ਮੈਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪੰਚਾਂ ਨੂੰ ਯਕੀਨ ਦਿਵਾਉਣਾ ਕਿ ਜਦੋਂ ਵੀ ਕਦੇ ਤੁਹਾਨੂੰ ਕਿਸੇ ਵੀ ਗ੍ਰਾਂਟ ਦੀ ਲੋੜ ਆ, ਤੁਸੀਂ ਸਾਡੇ ਚਾਹੇ ਐਮਐਲਏ ਸਾਹਿਬ ਤੱਕ ਸਿੱਧੇ ਜਾ ਸਕਦੇ ਹੋ, ਸਾਡੇ ਤੱਕ ਆ ਸਕਦੇ ਹੋ, ਆਫੀਸਰ ਸਾਹਿਬਾਨ ਤੱਕ ਆ ਸਕਦੇ ਹੋ। ਆ ਕੇ ਤੁਸੀਂ ਜਦੋਂ ਵੀ ਆਓਗੇ ਤਾਂ ਅਸੀਂ ਤੁਹਾਨੂੰ ਕਦੇ ਗ੍ਰਾਂਟ ਤੋਂ ਨਾ ਨਹੀਂ ਕਰਾਂਗੇ। ਬਸ ਮੇਰੀ ਇੱਕੋ ਹੀ ਬੇਨਤੀ ਆ ਕਿ ਉਹ ਗ੍ਰਾਂਟ ਜਿਹੜੀ ਆ ਇਮਾਨਦਾਰੀ ਨਾਲ ਖਰਚ ਕਰਿਓ, ਕਿਉਂਕਿ ਜਿਹੜਾ ਟੈਕਸ ਤੁਸੀਂ ਦਿੰਦੇ ਹੋ, ਖਜ਼ਾਨਾ ਕੀ ਆ, ਪੰਜਾਬ ਦਾ ਖਜ਼ਾਨਾ ਕੀ ਆ, ਦੇਸ਼ ਦਾ ਖਜ਼ਾਨਾ ਕੀ ਆ?
ਪੰਜਾਬ ਦਾ ਖਜ਼ਾਨੇ ਦੀ ਜੇ ਮੈਂ ਛੋਟੀ ਦੇਸੀ ਭਾਸ਼ਾ 'ਚ ਗੱਲ ਕਰਾਂ, ਉਹ ਇਹ ਹੈ ਕਿ ਜਿਹੜਾ ਟੈਕਸ ਤੁਸੀਂ ਦਿੰਦੇ ਹੋ, ਜੋ ਕਰ ਤੁਸੀਂ ਦਿੰਦੇ ਹੋ, ਉਹ ਇੱਕ ਇੱਕ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਂਦਾਗਾ, ਪੰਜਾਬ ਦੀ ਟ੍ਰੈਜ਼ਰੀ 'ਚ ਆਉਂਦਾਗਾ। ਉਹੀ ਇੱਕ ਇੱਕ ਪੈਸਾ ਦੁਬਾਰਾ ਸਕੀਮਾਂ ਦੇ ਰਾਹੀਂ ਤੁਹਾਡੇ ਤੇ ਖਰਚ ਹੁੰਦਾਗਾ, ਪਿੰਡਾਂ ਤੇ ਖਰਚ ਹੁੰਦਾਗਾ, ਸ਼ਹਿਰਾਂ ਤੇ ਖਰਚ ਹੁੰਦਾਗਾ, ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਖਰਚ ਹੁੰਦਾਗਾ, ਸਾਡੇ ਰਿਟਾਇਰਡ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਤੇ ਖਰਚ ਹੁੰਦਾਗਾ, ਸਾਡਾ ਜੇ ਕੋਈ ਕਿਤੇ ਦੇਣਦਾਰੀ ਆ ਉਹਦੇ 'ਚ ਖਰਚ ਹੁੰਦਾਗਾ। ਸੋ ਮੇਰਾ ਕਹਿਣ ਦਾ ਭਾਵ ਆ, ਇਹ ਉਹ ਪੈਸਾ ਗਾ ਜਿਹੜਾ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਪੰਜਾਬ ਸਰਕਾਰ ਦੇ ਲਈ ਕੱਢਦੇ ਹੋ, ਟੈਕਸ ਦੇ ਰੂਪ ਦੇ ਵਿੱਚ ਦਿੰਦੇ ਹੋ। ਸੋ ਜਿਵੇਂ ਉਹ ਨੇਕ ਪੈਸਾ ਤੁਸੀਂ ਸਰਕਾਰ ਨੂੰ ਦਿੰਦੇ ਹੋ, ਸਰਕਾਰ ਵੀ ਉਸੇ ਇਮਾਨਦਾਰੀ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਉਸੇ ਇਮਾਨਦਾਰੀ ਦੇ ਨਾਲ ਉਹ ਪੈਸਾ ਤੁਹਾਡੇ ਵੱਲ ਭੇਜਦੇ ਨੇ। ਹੁਣ ਤੁਹਾਡੀ ਡਿਊਟੀ ਬਣਦੀ ਆ, ਕਿਉਂਕਿ ਜੇ ਮੈਂ ਪਿੰਡਾਂ 'ਚ ਗੱਲ ਕਰਾਂ, ਜੇ ਪਿੰਡ ਦਾ ਚਾਹੇ ਪ੍ਰਾਇਮਰੀ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ ਆ, ਡਿਸਪੈਂਸਰੀ ਆ, ਸੜਕ ਆ ਜਾਂ ਕੋਈ ਹੋਰ ਕਾਮਨ ਚੀਜ਼ ਬਣਾਉਣੀ ਆ, ਉਹਦੇ ਤੇ ਪੈਸਾ ਮੈਂ ਸਮਝਦਾ ਸਰਪੰਚ ਨੇ ਖਰਚਣਾ ਹੁੰਦਾਗਾ। ਸਰਪੰਚ ਨੇ ਤਾਂ ਨਕਸ਼ਾ ਬਣਾ ਕੇ ਦੇਣਾਗਾ, ਸਰਪੰਚ ਨੇ ਪੈਸਾ ਖਰਚਣਾ ਹੁੰਦਾਗਾ। ਜੇਕਰ ਉਹ ਤੁਸੀਂ ਪੈਸਾ ਸੌ ਪਰਸੈਂਟ ਇਮਾਨਦਾਰੀ ਨਾਲ ਨਿਭਾਓਗੇ ਤਾਂ ਮੈਂ ਸਮਝਦਾ ਜਿਹੜਾ ਤੁਹਾਡੇ ਵੱਲੋਂ ਬਣਾਇਆ ਕਮਰਾ ਗਾ, ਜਿਹੜਾ ਤੁਹਾਡੇ ਵੱਲੋਂ ਬਣਾਇਆ ਸਕੂਲ ਆ, ਡਿਸਪੈਂਸਰੀ ਆ, ਸੜਕ ਆ, ਉਹਦੀ ਜਿਹੜੀ ਉਮਰ ਆ ਵੀਹ ਪੱਚੀ ਸਾਲ ਹੋਊਗੀ, ਤੀਹ ਸਾਲ ਹੋਊਗੀ, ਔਰ ਲੋਕ ਤੁਹਾਨੂੰ ਇਸ ਟੈਨਿਓਰ ਤੁਸੀਂ ਇਸ ਚੁਣੇ ਗਏ ਹੋ, ਤੁਹਾਨੂੰ ਆਉਣ ਵਾਲੇ ਵੀਹ ਪੱਚੀ ਸਾਲ ਯਾਦ ਰੱਖਣਗੇ ਕਿ ਹਾਂ ਜੀ, ਇਹ ਫਲਾਣੇ ਸਰਪੰਚ ਦੇ ਸਮੇਂ ਬਣਿਆ ਸੀ, ਇਹ ਫਲਾਣੇ ਪੰਚ ਦੇ ਸਮੇਂ ਬਣਿਆ ਸੀਗਾ। ਸੋ ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਆ ਕਿ ਸਾਰੇ ਜਾਣੇ ਇਮਾਨਦਾਰੀ ਦੇ ਨਾਲ ਇਹ ਆਪਣਾ ਫਰਜ਼ ਨਿਭਾਓ, ਕਿਉਂਕਿ ਤੁਸੀਂ ਅੱਜ ਜਦੋਂ ਸਹੁੰ ਚੁੱਕੋਗੇ ਉਦੋਂ ਵੀ ਤੁਸੀਂ ਇਮਾਨਦਾਰੀ ਦੀ ਸਹੁੰ ਚੁੱਕੋਗੇ, ਉਦੋਂ ਵੀ ਤੁਸੀਂ ਸੰਵਿਧਾਨ ਦੇ ਪ੍ਰਤੀ ਵਫਾਦਾਰੀ ਨਿਭਾਉਣ ਦੀ ਸਹੁੰ ਚੁੱਕੋਗੇ। ਤਾਂ ਮੈਂ ਸਮਝਦਾ ਜਿਹੜੀ ਤੁਸੀਂ ਅੱਜ ਸਹੁੰ ਚੁੱਕ ਕੇ ਜਾਓ, ਉਸੇ ਤਰੀਕੇ ਦੀ ਉਸ ਸਹੁੰ ਦੇ ਉੱਤੇ ਸੌ ਪਰਸੈਂਟ ਕਾਇਮ ਰਹਿ ਕੇ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੇ ਆਉਣ ਵਾਲੇ ਪੰਜ ਸਾਲ ਆਪਣੇ ਫਰਜ਼ ਨਿਭਾਇਓ। ਸੋ ਅੱਜ ਦੇ ਇਸ ਦਿਹਾੜੇ ਉੱਪਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਪੂਰੇ ਸੰਸਾਰ ਪੱਧਰ ਦੇ ਉੱਤੇ, ਦੇਸ਼ ਪੱਧਰ ਦੇ ਉੱਤੇ, ਪੰਜਾਬ ਪੱਧਰ ਦੇ ਉੱਤੇ ਵਾਤਾਵਰਣ ਦੇ ਵਿੱਚ ਬਹੁਤ ਤਬਦੀਲੀਆਂ ਆ ਰਹੀਆਂ ਨੇਗੀਆਂ। ਵਾਤਾਵਰਣ ਦੇ ਅੰਦਰ ਵੱਡੀਆਂ ਵੱਡੀਆਂ ਤਬਦੀਲੀਆਂ ਦੇਖਣ ਨੂੰ ਮਿਲ ਰਹੀਆਂ ਨੇਗੀਆਂ। ਸੋ ਸਾਡੇ ਤਾਂ ਗੁਰੂ ਸਾਹਿਬਾਨ ਨੇ ਸਾਡੇ ਤਾਂ ਗੁਰੂ ਸਾਹਿਬਾਨ ਨੇ ਸਾਨੂੰ ਸੰਦੇਸ਼ ਦਿੱਤਾ ਸੀ ਗੁਰਬਾਣੀ ਦੇ ਰਾਹੀਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸੰਦੇਸ਼ ਸਾਨੂੰ ਗੁਰੂ ਸਾਹਿਬਾਨ ਨੇ ਦਿੱਤਾ ਸੀਗਾ। ਹੁਣ ਮੈਂ ਸਮਝਦਾ ਸਮਾਂ ਆ ਗਿਆ ਸਾਨੂੰ ਸਾਡੇ ਗੁਰੂ ਸਾਹਿਬਾਨ ਦੇ ਗੱਲ ਜਿਹੜੀ ਆ, ਉਹਨਾਂ ਵੱਲੋਂ ਦਿੱਤਾ ਉਪਦੇਸ਼ ਜਿਹੜਾ, ਉਹਦੇ ਤਹਿਤ ਸਾਨੂੰ ਕੰਮ ਕਰਨਾ ਚਾਹੀਦਾ। ਸਾਨੂੰ ਸਾਡਾ ਵਾਤਾਵਰਨ ਬਚਾ ਕੇ ਰੱਖਣਾ ਚਾਹੀਦਾ, ਕਿਉਂਕਿ ਮੈਂ ਜ਼ਿਆਦਾ ਵਾਤਾਵਰਨ ਬਾਰੇ ਉਸ ਤਰੀਕੇ ਦੀ ਵਿਗਿਆਨੀ ਤੌਰ ਤੇ ਨਹੀਂ ਨੌਲੇਜ ਰੱਖਦਾ, ਪਰ ਲੇਕਿਨ ਮੈਨੂੰ ਇੰਨਾ ਜ਼ਰੂਰ ਪਤਾ ਗਾ ਕਿ ਇਸ ਵਾਰ ਟੈਂਪਰੇਚਰ ਜਿਹੜਾ ਉਹ ਪੰਜਾਹ ਡਿਗਰੀ ਤੱਕ ਟੱਚ ਕਰ ਗਿਆ ਸੀ।
ਕਿਤੇ ਕਿਤੇ ਬਵੰਜਾ ਡਿਗਰੀ ਤੱਕ ਪਹੁੰਚ ਗਿਆ ਸੀਗਾ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਮੁੱਢਲਾ ਫਰਜ਼ ਬਣਦਾ, ਕਿਉਂਕਿ ਆਪਾਂ ਇਸ ਕਾਇਨਾਤ ਦੇ ਅੰਦਰ ਇਸ ਪਰਮਾਤਮਾ ਦੁਆਰੇ ਦੁਆਰਾ ਸਜਾਏ ਸੰਸਾਰ ਦੇ ਅੰਦਰ ਆਪਾਂ ਹੀ ਨਹੀਂ ਰਹਿਣ ਲਈ ਆਏ, ਅੱਗੇ ਆਪਣੀਆਂ ਪੀੜ੍ਹੀਆਂ ਨੇ ਵੀ ਆਉਣਾਗਾ, ਅੱਗੇ ਆਪਣੇ ਬੱਚਿਆਂ ਨੇ ਵੀ ਆਉਣਾ, ਪੋਤਿਆਂ ਨੇ ਵੀ ਆਉਣਾ, ਦੋਹਤਿਆਂ ਨੇ ਵੀ ਆਉਣਾਗਾ, ਪੜਪੋਤਿਆਂ ਨੇ ਵੀ ਆਉਣਾ, ਪੜਪੋਤੀਆਂ ਨੇ ਵੀ ਆਉਣਾ, ਉਹਨਾਂ ਦੇ ਵੀ ਅੱਗੇ ਪੜਪੋਤੇ ਪੜਪੋਤੀਆਂ ਆਉਣਗੇ। ਸੋ ਇੱਕ ਜਿਹੜੀ ਆ ਸਿਸਟਮ ਆ ਚੱਲਦਾ ਰਹਿਣਾਗਾ। ਸੋ ਸਾਡਾ ਮੈਂ ਸਮਝਦਾ ਕੋਈ ਅਧਿਕਾਰ ਨਹੀਂ ਹੈਗਾ ਕਿ ਅਸੀਂ ਵਾਤਾਵਰਣ ਨੂੰ ਤਬਾਹ ਕਰਕੇ ਜਾਈਏ, ਅਸੀਂ ਜਿਹੜੇ ਕੁਦਰਤੀ ਸੋਮੇ ਨੇ ਉਹਨਾਂ ਨੂੰ ਤਬਾਹ ਕਰਕੇ ਜਾਈਏ, ਬਲਕਿ ਸਾਡਾ ਇੱਕ ਫਰਜ਼ ਬਣਦਾਗਾ, ਸਾਡਾ ਮੁੱਢਲਾ ਫਰਜ਼ ਆ। ਜਿੱਥੇ ਸਾਨੂੰ ਗੁਰੂਆਂ ਗੁਰੂ ਸਾਹਿਬਾਨ ਨੇ ਸਮਝਾਇਆਗਾ, ਉੱਥੇ ਸਾਨੂੰ ਕਾਨੂੰਨ ਵੀ ਇਹੀ ਗੱਲ ਦਾ ਪਾਠ ਪੜਾਉਂਦਾਗਾ ਕਿ ਅਸੀਂ ਸਾਰੇ ਵਾਤਾਵਰਨ ਪ੍ਰੇਮੀ ਬਣੀਏ, ਅਸੀਂ ਵਾਤਾਵਰਨ ਨੂੰ ਠੀਕ ਰੱਖੀਏ, ਨਹੀਂ ਤਾਂ ਬਹੁਤ ਸਾਰੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਫੈਲ ਸਕਦੀਆਂ ਨੇ ਜੇਕਰ ਅਸੀਂ ਵਾਤਾਵਰਨ ਨੂੰ ਬਚਾਉਣ ਦੇ ਅੰਦਰ ਫੇਲ ਹੋਏ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜਿੱਥੇ ਧੰਨਵਾਦ ਕਰਦਾ, ਉੱਥੇ ਤੁਹਾਨੂੰ ਮੁਬਾਰਕਬਾਦ ਦਿੰਦਾਗਾ। ਨਾਲ ਦੀ ਨਾਲ ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹੁਣ ਆਪਾਂ ਤੁਹਾਨੂੰ ਮੈਂ ਸਹੁੰ ਚੁਕਾਊਂਗਾ, ਤਾਂ ਤੁਸੀਂ ਸਾਰਿਆਂ ਨੇ, ਤੁਹਾਨੂੰ ਪਹਿਲਾਂ ਸਾਡੇ ਸਟੇਟ ਸੈਕਟਰੀ ਸਾਹਿਬ ਨੇ ਡਿਟੇਲ ਦੇ ਅੰਦਰ ਦੱਸਿਆ ਹੋਣਾ ਕਿ ਸਹੁੰ ਦਾ ਕੀ ਪ੍ਰੋਸੀਜਰ ਆ। ਸੋ ਮੈਂ ਤੁਸੀਂ ਸਾਰੇ ਜਾਣੇ ਅੱਛਾ ਤੋ ਤੁਸੀਂ ਜਦੋਂ ਮੈਂ ਤੁਹਾਨੂੰ ਕਹੂੰਗਾ, ਤੁਸੀਂ ਸਾਰੇ ਜਾਣਿਆਂ ਨੇ ਆਪਣਾ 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 ਖੜੇ ਹੋ ਕੇ ਆਪਣੇ ਹੱਥ ਜਿਹੜੇ ਫੜੇ ਤੁਹਾਨੂੰ ਦਿੱਤੇ ਪਰਚਾ ਗਾ ਉਹਨੂੰ ਪੜ੍ਹਨਾਗਾ। ਸੋ ਮੈਂ ਅੱਜ ਦੇ ਇਸ, ਕਿਉਂਕਿ ਅੱਜ ਵਰਲਡ ਟਾਇਲਟਸ ਦਿਵਸ ਵੀ ਆ, ਅੱਜ ਯਾਨੀ ਕਿ ਵਰਲਡ ਪਖਾਨਾ ਦਿਵਸ ਵੀ ਆਪਾਂ ਕਹਿ ਦਈਏ ਉਹ ਵੀ ਆ, ਉਹਦੇ ਲਈ ਮੈਂ ਤੁਹਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਵਧਾਈ ਵੀ ਦੇਵਾਂਗਾ ਔਰ ਮਾਨਯੋਗ ਡਿਪਟੀ ਸਾਹਿਬਾਨ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਉਹਨਾਂ ਨੇ ਤੁਹਾਡੇ ਜ਼ਿਲ੍ਹੇ ਦੀਆਂ ਲਗਭਗ ਇੱਕ ਸੌ ਇੱਕ ਪਿੰਡਾਂ ਵਿੱਚ ਇੱਕ ਸੌ ਇੱਕ ਪਿੰਡਾਂ ਵਿੱਚ ਤਿੰਨ ਪੁਆਇੰਟ ਤਿੰਨ ਕਰੋੜ ਦੀ ਲਾਗਤ ਨਾਲ ਸਾਂਝੇ ਪਖਾਨੇ ਬਣਾਏ।
ਤੇ ਫਿਰ ਆਹ ਫੜ ਜਿੱਦੇ ਨਹੀਂ ਪੜਨਾ।
ਇਸ ਤੋਂ ਬਿਨਾਂ ਗੰਦੇ ਪਾਣੀ ਦੇ ਨਿਕਾਸ ਲਈ ਹੁਣ ਤੱਕ ਦੋ ਸੌ ਪੰਤਾਲੀ ਪਿੰਡਾਂ ਲਈ ਚੌਦਾਂ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਜਾਰੀ ਕੀਤੀ ਜਾ ਚੁੱਕੀ ਆ। ਸੋ ਇਹ ਬਹੁਤ ਵੱਡਾ ਕੰਮ ਜਿਹੜਾ ਉਹ ਸਾਰਾ ਪ੍ਰਸ਼ਾਸਨ ਨੇ ਕੀਤਾਗਾ ਔਰ ਲਗਭਗ ਪੈਂਤੀ ਹਜ਼ਾਰ ਲਗਭਗ ਪੈਂਤੀ ਹਜ਼ਾਰ ਨਿੱਜੀ ਘਰਾਂ ਦੇ ਅੰਦਰ, ਯਾਨੀ ਪਰਸਨਲ ਘਰਾਂ ਦੇ ਅੰਦਰ ਵੀ ਜਿਹੜਾ ਉਹ ਨਿੱਜੀ ਪਖਾਨੇ ਬਣਾਏ ਗਏ ਨੇ, ਜਿਨ੍ਹਾਂ ਦੇ ਲਗਭਗ ਬਵੰਜਾ ਸਾਢੇ ਬਵੰਜਾ ਕਰੋੜ ਰੁਪਏ ਦੀ ਲਾਗਤ ਆਈ ਆ। ਸੋ ਹੋਰ ਵੀ ਕਿਤੇ ਜਿੱਥੇ ਕੰਮ ਰਹਿੰਦਾਗਾ, ਮੇਰੇ ਸਾਰੇ ਸਰਪੰਚ ਸਾਹਿਬਾਨ ਨੂੰ ਬੇਨਤੀ ਆ, ਜਿੱਥੇ ਵੀ ਕਿਤੇ ਪਖਾਨੇ ਬਣਾਉਣ ਦਾ ਕੰਮ ਰਹਿੰਦਾਗਾ ਉਹਨੂੰ ਤੁਰੰਤ ਪੂਰਾ ਕੀਤਾ ਜਾਵੇ। ਸਾਡਾ ਸਾਰਾ ਪ੍ਰਸ਼ਾਸਨ, ਮਾਨਯੋਗ ਡਿਪਟੀ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਏਡੀਸੀ ਸਾਹਿਬਾਨ, ਆਕਾਸ਼ ਬਾਂਸਲ ਜੀ, ਸਾਰੇ ਤੁਹਾਡੇ ਲਈ, ਤੁਹਾਡੀਆਂ ਸੇਵਾਵਾਂ ਦੇ ਲਈ ਹਾਜ਼ਰ ਨੇ। ਜਦੋਂ ਵੀ ਤੁਸੀਂ ਆਓਗੇ ਇਸ ਸਕੀਮ ਦਾ ਵੀ ਜਿਹੜਾ ਤੁਸੀਂ ਲਾਭ ਉਠਾਓ, ਜੇਕਰ ਕੋਈ ਤੁਹਾਡੇ ਚੋਂ ਪਖਾਨਾ ਨਿੱਜੀ ਪਖਾਨਾ ਬਣਾਉਣ ਤੋਂ ਰਹਿੰਦਾਗਾ। ਸੋ ਸਾਰੀ ਸੰਗਤ ਦਾ ਮੇਰੇ ਵੱਲੋਂ ਜਿੱਥੇ ਬਹੁਤ ਬਹੁਤ ਧੰਨਵਾਦ, ਉੱਥੇ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਸਾਡੇ ਚਾਰੇ ਐਮਐਲਏ ਸਾਹਿਬਾਨ ਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਬੜੇ ਨਿਰਪੱਖ ਢੰਗ ਦੇ ਨਾਲ ਚੋਣਾਂ ਕਰਵਾਈਆਂ। ਮੈਂ ਦੇਖ ਰਿਹਾ ਸੀ, ਕਿਉਂਕਿ ਮੇਰਾ ਦਿੜਬਾ ਇਲਾਕਾ, ਮੈਂ ਦਿੜਬੇ ਤੋਂ ਜਿੱਤ ਕੇ ਆਇਆਗਾ, ਦਿੜਬੇ ਦਾ ਬੁਢਲਾਡਾ ਲੱਗਦਾਗਾ, ਕੁਛ ਹਿੱਸਾ ਮਾਨਸਾ ਨੂੰ ਵੀ ਟੱਚ ਕਰ ਜਾਂਦਾ ਸਾਡਾ। ਸੋ ਅਸੀਂ ਦੇਖਿਆ ਕਿ ਤੁਸੀਂ ਕਿਸ ਤਰ੍ਹਾਂ ਸਾਰਿਆਂ ਨੇ ਇਮਾਨਦਾਰੀ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਇਹ ਚੋਣਾਂ ਕਰਵਾਈਆਂ। ਮੈਂ ਸਮੁੱਚੇ ਪ੍ਰਸ਼ਾਸਨ ਦਾ, ਡਿਪਟੀ ਕਮਿਸ਼ਨਰ ਸਾਹਿਬਾਨ ਦਾ, ਤੁਹਾਡੇ ਐਸਐਸਪੀ ਭਗੀਰਥ ਮੀਨਾ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ ਕਿ ਉਹਨਾਂ ਨੇ ਬੜੀ ਪੁਰਅਮਨ, ਬੜੇ ਅੱਛੇ ਤਰੀਕੇ ਨਾਲ ਜਿਹੜਾ ਲੋਕਤੰਤਰ ਦੀ ਮੁੱਢਲੀ ਇਕਾਈ ਦਾ ਚੋਣ ਕੀਤੀ ਆ। ਸੋ ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਖੜੇ ਹੋਣ ਦੀ ਬੇਨਤੀ ਕਰਦਾ ਕਿ ਖੜੇ ਹੋ ਜਾਓ, ਤੁਹਾਨੂੰ ਸਹੁੰ ਚੁਕਾਈ ਜਾਵੇ।
ਖੋਲੀ ਕੈਮਰਾ ਜਿਹੜਾ।
ਸਾਰੇ ਜਣੇ ਆਪਣੇ ਆਪਣੇ ਜਿਹੜੇ ਤੁਹਾਡੇ ਹੱਥ 'ਚ ਫੜੇ ਕਾਗਜ਼ ਨੇ, ਜੋ ਤੁਹਾਨੂੰ ਸਹੁੰ ਚੁੱਕਣ ਲਈ ਪਰਚਾ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ, ਉਹਨੂੰ ਜ਼ਰੂਰ ਹੱਥ 'ਚ ਫੜ ਲਵੋ, ਕਿਉਂਕਿ ਜਦੋਂ ਮੈਂ ਕਹੂੰਗਾ ਤਾਂ ਤੁਸੀਂ ਸਾਰੇ ਆਪਣਾ ਆਪਣਾ ਨਾਮ ਬੋਲਣਾਗਾ, ਔਰ ਉਸ ਤੋਂ ਬਾਅਦ ਮੇਰੇ ਪਿੱਛੇ ਜਿਵੇਂ ਮੈਂ ਬੋਲੂੰਗਾ ਕਿ ਤੁਸੀਂ ਉਹਦੇ ਪਿੱਛੇ ਬੋਲਦੇ ਜਾਣਾ, ਤਾਂ ਕਿ ਤੁਸੀਂ ਅੱਜ ਇਸ ਆਪਣੇ ਅਹੁਦੇ ਦੀ ਸਹੁੰ ਜਿਹੜੀ ਆ ਉਹ ਚੁੱਕ ਸਕੋ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ, ਰੱਖਾਂਗੀ ਅਤੇ ਮੈਂ ਪੰਚ ਵਜੋਂ, ਸਰਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾ ਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ, ਨਿਭਾਵਾਂਗੀ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ, ਕਰਾਂਗੀ। ਸੋ ਹੁਣ ਤੁਸੀਂ ਸਾਰੇ ਅਧਿਕਾਰਿਤ ਤੌਰ ਤੇ, ਸਰਕਾਰੀ ਤੌਰ ਤੇ ਪੰਚ ਬਣ ਚੁੱਕੇ ਹੋ, ਇਸ ਲਈ ਤੁਹਾਨੂੰ ਵੰਸ ਅਗੇਨ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਜਦੋਂ ਸਹੁੰ ਚੁੱਕੀ ਆ, ਤੁਸੀਂ ਸਾਰਿਆਂ ਨੇ ਇਸ ਗੱਲ ਦੀ ਸੰਵਿਧਾਨ ਦੇ ਪ੍ਰਤੀ ਸਹੁੰ ਚੁੱਕੀ ਆ ਕਿ ਤੁਸੀਂ ਕਿਸੇ ਨਾਲ ਪੱਖਪਾਤ ਨਹੀਂ ਕਰੋਗੇ, ਕਿਸੇ ਨੂੰ ਡਰਾਓਗੇ ਨਹੀਂ, ਧਮਕਾਓਗੇ ਨਹੀਂ, ਕਿਸੇ ਦੇ ਪ੍ਰਤੀ ਮਾੜੀ ਭਾਵਨਾ ਨਹੀਂ ਰੱਖੋਗੇ। ਇਹ ਅੱਜ ਤੁਹਾਨੂੰ ਇਮਾਨਦਾਰੀ ਦੀ ਸਹੁੰ ਜਿਹੜੀ ਆ ਉਹ ਚੁਕਾਈ ਗਈ ਆ। ਸੋ ਮੇਰਾ ਤਾਂ ਅੱਜ ਦੇ ਸ਼ੁਭ ਦਿਹਾੜੇ ਉੱਪਰ ਤੁਹਾਨੂੰ ਇਹੀ ਇੱਕ ਵਾਰ ਫਿਰ ਬੇਨਤੀ ਹੈ ਕਿ ਸਾਰੇ ਫਰਜ਼, ਜਿਨ੍ਹਾਂ ਫਰਜ਼ਾਂ ਦੀ ਤੁਹਾਨੂੰ ਅੱਜ ਸਹੁੰ ਚੁਕਾਈ ਆ, ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਿਭਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।